ਸਾਡਾ ਚਾਰਾਂ ਦਾ ਗੈਂਗ ਹੈ ਜਿਹ 'ਚੋਂ ਮੈਂ ਸਭ ਤੋਂ ਜ਼ਿਆਦਾ ਗੁੱਸੇ ਵਾਲੀ ਹਾਂ ਐਂਡ ਮੈਨੂੰ ਕੰਟਰੋਲ ਕਰਨਾ ਬਹੁਤ ਔਖਾ। ਐਂਡ ਬਸ ਇੰਨਾ ਹਜੇ ਟ੍ਰੇਲਰ 'ਚ ਦਿਖਾਇਆ, ਮੈਂ ਇੰਨਾ ਹੀ ਦੱਸੂੰਗੀ, ਬਾਕੀ ਤੁਸੀਂ ਆਪ ਜਾ ਕੇ ਦੇਖਿਓ।
ਸੋ ਵੈਸੇ ਨੂੰ ਦਿਲਨੂਰ ਨੂੰ ਗੁੱਸਾ ਆਉਂਦਾ ਹੈ? ਮਤਲਬ ਲੜਾਈ ਲੜੂਈ ਕਰਨ ਚ ਤੇਜ਼ ਹੈ ਭਰਾ ਨਾਲ ਜਾਂ ਵੈਸੇ ਵੀ?
ਮਤਲਬ ਇਹ ਸੋਫਿਸਟੀਕੇਟਡ ਜਿਹੇ ਨਹੀਂ ਹੈਗੇ, ਚਾਹੇ ਸ਼ਹਿਰਾਂ 'ਚ ਹੀ ਰਹਿੰਦੇ ਆ। ਇਹ ਉਹ ਪਿਓਰ ਪੰਜਾਬੀ ਜਵਾਕ ਨੇ ਵੀ ਜੁੱਤੀ ਤੋਂ ਬਿਨਾਂ ਲੋਟ ਨਹੀਂ ਆਉਂਦੇ। ਹਾਂ, ਇਹ ਜੁੱਤੀਆਂ ਨਾ ਪਾ। ਅੱਛਾ ਬਸ
ਨਹੀਂ ਨਹੀਂ ਨਹੀਂ, ਅਰੇ ਨਹੀਂ ਨਹੀਂ, ਸੁਣੋ ਸੁਣੋ।
ਚੱਲਦਾ।
कैसा महसूस कर रहे हो आप? ਕੰਪਲੇਂਟਸ पे ਕੰਪਲੇਂਟਸ।
ਮੈਂ ਥੋੜਾ ਅਜੀਬ ਮਹਿਸੂਸ ਕਰ ਰਹੀ ਹਾਂ ਮੈਂ ਤਾਂ ਹੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇੱਕ ਬਹੁਤ ਹੀ ਪਿਆਰੀ ਜੀ ਵੈਬ ਸੀਰੀਜ਼ ਜਲਦ ਤੁਹਾਡੇ ਘਰਾਂ ਦੇ ਵਿੱਚ ਪਹੁੰਚਣ ਵਾਲੀ ਹੈ। ਵੈਬ ਸੀਰੀਜ਼ ਦਾ ਨਾਮ ਹੈਗਾ ਸਟੂਟੀਨਸ ਟੋਲਾ ਯਾਰਾਂ ਦਾ। ਸੋ ਮੇਰੇ ਨਾਲ ਅੱਜ ਬਹੁਤ ਪਿਆਰਾ ਜਿਹਾ ਇੱਕ ਡੂਓ ਹੈ ਜਿਨ੍ਹਾਂ ਦੇ ਨਾਲ ਅਸੀਂ ਖਾਸ ਗੱਲਬਾਤ ਕਰਨੀ ਹੈ ਅੱਜ। ਸੋ ਦਿਲਨੂਰ ਐਂਡ ਵਿਕਰਮ ਜੀ, ਫਾਦਰ ਔਰ ਡਾਟਰ ਦਾ ਡੂਓ ਇਸ ਵੈਬ ਸੀਰੀਜ਼ ਦੇ ਵਿੱਚ ਇਕੱਠੇ ਕੰਮ ਕਰ ਰਹੇ ਨੇ। ਸੋ ਪਹਿਲਾਂ ਬਹੁਤ ਬਹੁਤ ਸਵਾਗਤ ਹੈ and many many congratulation.
Thank you, thank you so much. ਤੁਹਾਨੂੰ ਜ਼ਿਆਦਾ ਜ਼ਿਆਦਾ ਤੇ ਦੇਖਿਓ ਜਾ ਕੇ ਬਸ web.
Thank you so much ਜੀ, ਬਸ ਇੱਦਾਂ ਹੀ ਸਪੋਰਟ ਰੱਖਿਓ ਜਿੰਨੇ।
ਸੋ ਵੈਬ ਸੀਰੀਜ਼ ਦੇ ਬਾਰੇ ਜ਼ਰੂਰ ਮੈਂ ਜਾਣਨਾ ਚਾਹੂੰਗੀ। ਪਹਿਲਾਂ ਤਾਂ ਸਟੂਡੈਂਟਸ ਦੀ ਲਾਈਫ ਤੇ ਹੈ, ਰਾਈਟ? ਤੇ ਤੁਸੀਂ ਵੀ ਇਸ ਦੇ ਵਿੱਚ ਇੱਕ ਬੜੇ ਅਹਿਮ ਕੈਰੈਕਟਰ ਦੇ ਵਿੱਚ ਨਜ਼ਰ ਆ ਰਹੇ ਹੋ, ਅਸੀਂ ਜਿਵੇਂ ਕਿ ਦੇਖਿਆ ਹੈ ਨਾ ਟ੍ਰੇਲਰ ਦੇ ਵਿੱਚ। ਸੋ ਮੈਂ ਜ਼ਰੂਰ ਜਾਣਨਾ ਚਾਹੂੰਗੀ, ਬਹੁਤ ਸਾਰੇ ਕਿਰਦਾਰ ਨੇ ਹੈ ਨਾ, ਸਾਰੇ ਬੱਚੇ ਇਕੱਠੇ ਹੋ ਕੇ ਇਹ ਜਿਹੜਾ ਆਪਾਂ ਉਪਰਾਲਾ ਕਹਿ ਸਕਦੇ ਹਾਂ ਹੈ ਨਾ, ਬੱਚਿਆਂ ਨੂੰ ਇੱਕੋ ਹੀ ਪਰਦੇ ਤੇ ਲੈ ਕੇ ਆਉਂਦਾ, ਇਹ ਕਿੱਦਾਂ ਪੋਸੀਬਲ ਹੋਇਆ?
ਦੇਖੋ, ਹਰੇਕ ਚੀਜ਼ ਦੀ ਸ਼ੁਰੂਆਤ ਪੇਪਰ ਤੋਂ ਹੀ ਹੁੰਦੀ ਹੈ। ਮਨ 'ਚ ਵੈਸੇ ਵੀ ਬੜੇ ਚਿਰ ਤੋਂ ਸੀਗਾ ਵੀ ਬੱਚਿਆਂ ਲਈ ਕੋਈ ਨਾ ਕੋਈ ਸਬਜੈਕਟ ਬਣਾਇਆ ਜਾਵੇ। ਅੱਛਾ, ਅੱਜ ਦੀ ਡੇਟ 'ਚ ਲੋੜ ਵੀ ਹੈ। ਅੱਜ ਦੀ ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ ਵੀ ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਪਰ ਫਰਜ਼ ਤਾਂ ਸਾਡੇ ਬਣਦੇ ਹਨ, ਅਸੀਂ ਸ਼ੁਰੂ ਕਰਾਂਗੇ। ਪ੍ਰੋਡਿਊਸਰ ਵੱਲੋਂ ਇਨੀਸ਼ੀਏਟ ਮਿਲਦਾ, ਫਿਰ ਤੁਸੀਂ ਐਫਰਟ ਵੀ ਲਾਉਂਦੇ ਹੋ। ਹੁਣ ਇਸ ਵਾਰ ਵਰਿੰਦਰ ਵੀਰਾ, ਨਿਮਰਤ ਦਾ ਡੈਡੀ, ਉਹ ਮੇਰੇ ਕੋਲ ਇਨੀਸ਼ੀਏਟ ਲੈ ਕੇ ਆਏ ਸੀ ਅਤੇ ਆਪਾਂ ਫਟਾਫਟ ਫਿਰ ਉਹਨੂੰ ਗਵਾਇਆ ਨਹੀਂ, ਆਪਣਾ ਮਤਲਬ ਫਰਜ਼ ਵੀ ਨਿਭਾਤਾ, ਆਪਣਾ ਘਰ ਵੀ ਚਲਾਇਆ ਅਤੇ ਕਮਰਸ਼ੀਅਲ ਚੀਜ਼ ਵੀ ਬਣਾਈ ਹੈ। ਹਾਂ, ਉਹ ਫਿਰ ਉਹ ਮਿਕਸ ਕਰ ਲਿਆ, ਇਸ ਕਰਕੇ ਉਹ ਪੇਪਰ ਤੋਂ ਸ਼ੁਰੂ ਹੋਈ ਸੀਗੀ ਅਤੇ ਲੋੜ ਵੀ ਸੀਗੀ ਸਮਾਂ ਨੂੰ, ਇੱਕ ਹਜੇ ਤੱਕ ਆਈ ਨਹੀਂ ਸੀ ਬੱਚਿਆਂ ਲਈ ਕੋਈ, ਅਤੇ ਸਾਨੂੰ ਇਹ ਲੱਗਿਆ ਵੀ ਇਨੀਸ਼ੀਏਟ ਜੇ ਪਹਿਲਾਂ ਕਰ ਲਈਏ ਤਾਂ ਕਈ ਵਾਰ ਬੈਟਰ ਹੋ ਜਾਂਦਾ। ਸੋ ਇਹ ਸਾਰੀਆਂ ਚੀਜ਼ਾਂ ਮਿਲਾ ਕੇ ਅਸੀਂ ਸੋਚਿਆ ਸੀ ਅਤੇ ਫਿਰ ਬਣਾਈ ਹੈ।
ਸੋ ਦਿਲਨੂਰ, ਕਿਰਦਾਰ ਕਿੱਦਾਂ ਦਾ ਹੈ ਇਸ ਵੈਬ ਸੀਰੀਜ਼ ਦੇ ਵਿੱਚ? ਕਿਉਂਕਿ ਪਹਿਲਾਂ ਵੀ ਇਸੇ ਫਿਲਮ ਦੇ ਵਿੱਚ ਦੇਖਿਆ, ਬਹੁਤ ਪਿਆਰੇ ਪਿਆਰੇ ਕੈਰੈਕਟਰਸ ਤੁਸੀਂ ਪਲੇ ਕੀਤੇ ਹੈ ਨਾ। ਸੋ ਇਹਦੇ ਵਿੱਚ ਕਿੱਦਾਂ ਦੇ ਕੈਰੈਕਟਰ ਦੇ ਵਿੱਚ ਦਿਲਨੂਰ ਸਾਨੂੰ ਨਜ਼ਰ ਆਉਂਦਾ?
ਦਿਲਨੂਰ ਇਸ ਕਰੈਕਟਰ ਦੇ, ਮਤਲਬ ਕਰੈਕਟਰ ਨਹੀਂ ਕਹਿ ਸਕਦੇ, ਮੇਰਾ ਅਸਲ 'ਚ ਜੋ ਮੈਂ ਹੈਗੀ ਆ ਮੈਂ ਉਹੀ ਆ। ਲਾਈਕ ਮੈਂ ਜ਼ਿਆਦਾ ਤਾਂ ਨਹੀਂ ਦੱਸੂੰਗੀ, ਜਿੰਨਾ ਕੁ ਤੁਹਾਨੂੰ ਟ੍ਰੇਲਰ 'ਚ ਦਿਖਿਆ ਉਨਾ ਮੈਂ ਦੱਸ ਦਿੰਦੀ ਆ ਕਿ ਮੈਂ ਬਹੁਤ ਗੁੱਸੇ ਵਾਲੀ ਹਾਂ ਐਂਡ ਸਾਡਾ ਇੱਕ ਗੈਂਗ ਹੈ ਮੈਡ ਗੈਂਗ, ਐਂਡ ਉਹਦੇ 'ਚ ਵੀ ਜਿੱਦਾਂ ਮੈਂ, ਨਿਮਰਤ ਐਂਡ ਦਿਵਿਤ ਐਂਡ ਅਭੇ, ਸਾਡਾ ਚਾਰਾਂ ਦਾ ਗੈਂਗ ਹੈ ਜਿਹ 'ਚੋਂ ਮੈਂ ਸਭ ਤੋਂ ਜ਼ਿਆਦਾ ਗੁੱਸੇ ਵਾਲੀ ਹਾਂ ਐਂਡ ਮੈਨੂੰ ਕੰਟਰੋਲ ਕਰਨਾ ਬਹੁਤ ਔਖਾ। ਐਂਡ ਬਸ ਇੰਨਾ ਹਜੇ ਟ੍ਰੇਲਰ 'ਚ ਦਿਖਾਇਆ, ਮੈਂ ਇੰਨਾ ਹੀ ਦੱਸੂੰਗੀ, ਬਾਕੀ ਤੁਸੀਂ ਆਪ ਜਾ ਕੇ ਦੇਖਿਓ।
ਸੋ ਵੈਸੇ ਨੂੰ ਦਿਲਨੂਰ ਨੂੰ ਗੁੱਸਾ ਆਉਂਦਾ ਹੈ? ਮਤਲਬ ਲੜਾਈ ਲੜੂਈ ਕਰਨ ਚ ਤੇਜ਼ ਹੈ ਭਰਾ ਨਾਲ ਜਾਂ ਵੈਸੇ ਵੀ?
ਹਾਂ, ਨਹੀਂ ਉਹ
ਸਕੂਲੋਂ ਲਾਂਭੇ ਲੂੰਬੇ ਤਾਂ ਨਹੀਂ ਆਉਂਦੇ?
ਨਹੀਂ, ਇਹ ਉਲਾਂਭੇ ਸੋਲਵ ਕਰਨ ਵਾਲੀ ਹੈ ਅਸਲ 'ਚ।
ਓ that's good.
ਐਕਚੁਅਲੀ ਇਹ ਬਹੁਤ ਮੈਚੁਰ ਹੈ ਆਪਣੀ, ਇਹ 2-2.5 ਸਾਲ ਦੀ ਸੀ ਜਦ ਦੀ ਕੰਮ ਕਰ ਰਹੀ ਹੈ ਇੰਡਸਟਰੀ ਦੇ ਵਿੱਚ। ਤੇ ਵੈਸੇ ਵੀ ਗੋਡ ਗਿਫਟਡ ਹੁੰਦਾ, ਇਹ 'ਚ ਸਾਡਾ ਐਵੇਂ ਕਹੀਏ ਸਾਡਾ ਕੋਈ ਲੈਣ ਦੇਣ ਨਹੀਂ ਹੈ, ਪਰਮਾਤਮਾ ਵੱਲੋਂ ਇਹਨੂੰ ਦੇਣ ਹੈ। ਦਿਮਾਗੀ ਤੌਰ 'ਤੇ ਵੀ ਤੇਜ਼ ਹੈ, ਟੈਲੈਂਟਡ ਵੀ ਪੂਰੀ ਹੈ। ਤੇ ਸਕੂਲੇ ਵੀ ਇਹਦਾ ਇੱਦਾਂ ਹੀ ਰੋਹਬ ਹੈ, ਮਤਲਬ ਜੇ ਕੋਈ ਵੀ ਪ੍ਰੋਬਲਮ ਹੈ, ਇਹਦੀਆਂ ਸਹੇਲੀਆਂ ਇਹਨੂੰ ਹੀ ਕਹਿੰਦੀਆਂ ਵੀ ਆਪਾਂ ਟੀਚਰ ਨਾਲ ਗੱਲ ਕਰੀਏ ਮਾੜੀ, ਦਿਲਨੂਰ ਕਰੂਗੀ। ਹਾਂ, ਜੇ ਪ੍ਰਿੰਸੀਪਲ ਨੂੰ ਕੁਛ ਕਹਿਣਾ, ਦਿਲਨੂਰ ਕਰੂਗੀ। ਤੇ ਉੱਥੇ ਵੀ ਇਹਨੂੰ ਉੱਦਾਂ ਦੀ ਫੁਟੇਜ ਮਿਲਦੀ ਰਹਿੰਦੀ ਹੈ। ਤੇ ਘਰੇ ਤਾਂ ਮਤਲਬ ਜਾਨ ਹੀ ਖਾਂਦੇ ਨੇ ਇਹ ਦੋਨੇ ਜਾਣੇ, ਇਹ ਤੇ ਛੋਟਾ, ਮਤਲਬ ਸਾਰਾ ਦਿਨ। ਤੇ ਫਿਰ ਮੈਂ ਕਈ ਵਾਰ ਮਤਲਬ ਚੱਲਦਾ ਰਹਿੰਦਾ ਘਰੇ। ਇਹ ਉਹਨੇ ਵੀ ਇਹ ਪਿਓਰ ਪੰਜਾਬੀ ਜਵਾਕ ਨੇ, ਮਤਲਬ ਇਹ ਸੋਫਿਸਟੀਕੇਟਡ ਜਿਹੇ ਨਹੀਂ ਹੈਗੇ, ਚਾਹੇ ਸ਼ਹਿਰਾਂ 'ਚ ਹੀ ਰਹਿੰਦੇ ਆ, ਇਹ ਉਹ ਪਿਓਰ ਪੰਜਾਬੀ ਜਵਾਕ ਨੇ ਵੀ ਜੁੱਤੀ ਤੋਂ ਬਿਨਾਂ ਲੋਟ ਨਹੀਂ ਆਉਂਦੇ। ਹਾਂ, ਇਹ ਜੁੱਤੀਆਂ ਨਾ ਪਾ। ਅੱਛਾ ਬਸ।
ਅਰੇ ਨਹੀਂ ਨਹੀਂ ਨਹੀਂ, ਅਰੇ ਨਹੀਂ ਨਹੀਂ, ਸੁਣੋ ਸੁਣੋ।
ਹਾਂ, ਮਤਲਬ ਇਹ ਪਿਓਰ ਪੇਂਡੂ ਜਵਾਕ ਨੇ ਸਾਡੇ, ਪਿਓਰ ਭਾਸ਼ਾ ਇਹਨਾਂ ਦੀ, ਪਿਓਰ ਲੜਾਈਆਂ ਝਗੜੇ। ਪਰ ਮੈਨੂੰ ਚੰਗਾ ਲੱਗਦਾ ਹੁੰਦਾ ਕਿਉਂਕਿ ਮੈਂ ਇਹ ਚੀਜ਼ਾਂ ਬਹੁਤ ਮਿਸ ਕੀਤੀਆਂ ਸੀ। ਮੈਂ ਇਕੱਲਾ ਰਿਹਾ ਨਾ, ਨਾਨਕੇ ਰਿਹਾ, ਤੇ ਮੈਨੂੰ ਚੰਗਾ ਵੀ ਲੱਗਦਾ, ਪਰ ਇਹ ਫਿਰ ਲਿਮਟ 'ਚ ਵੀ ਪਾਰ ਕਰ ਜਾਂਦੇ ਆ ਤੇ ਫਿਰ ਚੱਲਦਾ।
दिलनूर, कैसे महसूस कर रहे हो आप? कंप्लेंट्स पे कंप्लेंट्स।
ਮੈਂ ਥੋੜਾ ਅਜੀਬ ਮਹਿਸੂਸ ਕਰ ਰਹੀ ਹਾਂ, ਮੈਂ ਤਾਂ ਹੀ।
ਕੋਈ ਗੱਲ ਨਹੀਂ ਯਾਰ, ਆਪਾਂ ਬਹੁਤ ਮਾਰ ਖਾਧੀ ਆਪਣੇ ਪਾਪਾ ਤੋਂ, ਮੰਮਾ ਤੋਂ, ਆਪਾਂ ਬਹੁਤ ਸ਼ੈਤਾਨੀਆਂ ਕਰਦੇ।
ਖਾਂਦੇ ਖਾਂਦੇ ਨਹੀਂ, ਮੈਂ ਤਾਂ ਇਹਨਾਂ ਦੀ ਥੈਂਕਫੁਲ ਹਾਂ ਦੋਨਾਂ ਜਾਣਿਆਂ ਦੀ, ਮੇਰੇ ਪੇਰੈਂਟਸ ਦੀ, ਕਿ ਇਹਨਾਂ ਦੀ ਮਾਰ ਕਰਕੇ ਮੈਂ ਅੱਜ ਇੱਥੇ ਆ। ਐਂਡ ਮਤਲਬ ਪਿਆਰ ਵੀ ਬਹੁਤ ਆ ਫਿਰ ਜੇ ਕੁੱਟਦੇ ਮਾਰਦੇ ਆ ਜੋ ਵੀ ਹੈਗਾ, ਮਤਲਬ ਐਡਾ ਕੋਈ ਉਹ ਵੀ ਨਹੀਂ ਹੈਗਾ ਵੀ ਸਾਨੂੰ ਸਾਰਾ ਦਿਨ ਕੁੱਟ ਹੀ ਪਈ ਜਾਂਦੀ ਆ। ਅਸੀਂ ਸਿਆਣੇ ਆ, ਨਹੀਂ ਪੈਂਦੀ ਸਾਨੂੰ ਕੁੱਟ। ਮੈਂ ਤੇ ਮੇਰਾ ਭਰਾ, ਮਤਲਬ ਮੇਰੇ ਤਾਂ ਹੁਣ ਚੱਲ ਨਹੀਂ ਪੈਂਦੀਆਂ, ਹੁਣ ਮੇਰਾ ਭਰਾ ਦੇ ਪੈਂਦੀਆਂ ਨੇ, ਮੇਰੇ ਡਾਂਟ ਪੈਂਦੀ। ਅੱਛਾ, ਹਾਂ, ਮੇਰੇ ਸਿਰਫ ਡਾਂਟ ਪੈਂਦੀ ਆ।
ਅਸੀਂ ਬਹੁਤ ਪ੍ਰਾਊਡ ਪੇਰੈਂਟਸ ਹਾਂ, ਮਤਲਬ ਅਸੀਂ ਬਹੁਤ ਦੋਸਤਾਂ ਵਾਂਗੂ ਰਹਿੰਦੇ ਹਾਂ। ਮਤਲਬ ਸਾਡਾ ਪੇਰੈਂਟਸ ਤੇ ਬੱਚਿਆਂ ਵਾਲਾ ਕੋਈ ਮਾਹੌਲ ਨਹੀਂ ਹੈਗਾ ਘਰੇ। ਜਿਵੇਂ ਮੈਂ ਦੱਸਿਆ ਵੀ ਆ, ਉਹ ਮੈਂ ਸਿਰਫ ਲਿਖਿਆ ਨਹੀਂ ਹੈਗਾ, ਮੈਂ ਉਹਨੂੰ ਫੋਲੋ ਵੀ ਕਰਦਾ। ਅਸੀਂ ਬਹੁਤ ਅੱਛੇ ਦੋਸਤ ਹਾਂ। ਪਹਿਲੀ ਗੱਲ ਤਾਂ ਸਾਨੂੰ ਦੇਖ ਕੇ ਕੋਈ ਕਹਿੰਦਾ ਨਹੀਂ ਅਸੀਂ ਫਾਦਰ ਡਾਟਰ ਹਾਂ। ਅਸੀਂ ਕਿਤੇ ਵੀ ਜਾਂਦੇ ਹਾਂ, ਅਸੀਂ ਦੋਸਤਾਂ ਦੀ ਤਰ੍ਹਾਂ ਕੰਮ ਕਰਦੇ ਹਾਂ। ਸੈੱਟ ਦੇ ਉੱਤੇ ਅਲਾਊਡ ਨਹੀਂ ਇਹਨੂੰ ਵੈਸੇ ਵੀ ਕੋਈ ਫਾਦਰ ਫੂਦਰ ਵਾਲੀ ਗੱਲ ਨਹੀਂ ਮੇਰੇ ਨਾਲ ਕਰਨੀ ਹੈਗੀ ਸੈੱਟ 'ਤੇ, ਤੂੰ ਮੈਂ ਆਪਣੀ ਜਗ੍ਹਾ, ਤੂੰ ਆਪਣੀ ਜਗ੍ਹਾ, ਹੈ ਨਾ। ਤੇ ਘਰੇ ਵੀ ਇਹੀ ਮਾਹੌਲ ਹੈ। ਘਰੇ ਇਹ ਜ਼ਿੰਮੇਵਾਰ ਹੈ, ਜੋ ਜ਼ਿੰਮੇਵਾਰੀਆਂ ਦੇਣ ਵਾਲੀਆਂ ਸੀ ਇਹਨਾਂ ਨੂੰ ਦਿੱਤੀਆਂ ਹੋਈਆਂ ਨੇ। ਹੁਣ ਇਹ ਨਹੀਂ ਹੈ ਕਿ ਤੁਸੀਂ ਦੇਖਦੇ ਹੋ ਵੀ ਫਿਲਮਾਂ ਕਰਦੀ ਹੈ ਤਾਂ ਇਹ ਪੜ੍ਹੂਗੀ ਨਹੀਂ ਜਾਂ ਘਰੇ ਭਾਂਡੇ ਨਹੀਂ ਮਾਂਜੂ ਜਾਂ ਰੋਟੀ ਨਹੀਂ ਕਰੂ। ਇਹ ਸਾਰੇ ਕੰਮ ਕਰਦੀ ਹੈ, ਮੰਮੀ ਨਾਲ ਸਾਰਿਆਂ 'ਚ ਹੈਲਪ ਕਰਾਉਂਦੀ ਹੈ। ਤੇ ਜਿਹੜਾ ਛੋਟਾ ਉਹ ਮੇਰੇ ਨਾਲ ਹੈਲਪ ਕਰਾਉਂਦਾ, ਚਾਹੇ ਉਹ ਬਾਹਰ ਦੇ ਕੰਮ ਨੇ, ਦੁਕਾਨ ਵਾਲੇ ਕੰਮ ਨੇ ਜਾਂ ਕੁਛ ਵੀ। ਅਸੀਂ ਕੋਈ ਬੱਚਿਆਂ ਨੂੰ ਉੱਦਾਂ ਦਾ ਨਹੀਂ ਰੱਖਿਆ ਵੀ ਜ਼ਿੰਦਗੀ, ਦੇਖੋ ਹਾਲਾਤ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਨੇ, ਪਰ ਹਾਲਾਤ ਬਦਲਦੇ ਦੇਰ ਨਹੀਂ ਲੱਗਦੀ। ਅਸੀਂ ਇਹਨਾਂ ਬੱਚਿਆਂ ਨੂੰ ਓਨਾ ਕੁ ਦੇ ਚੁੱਕੇ ਹਾਂ ਕਿ ਇਹ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਣਗੇ। ਜੇ ਅੱਜ ਸਾਰਾ ਕੁਝ ਵੀ ਚਲਾ ਜਾਵੇ, ਸਾਨੂੰ ਕੋਈ ਦੁੱਖ ਨਹੀਂ ਹੈਗਾ, ਇਹ ਮਿਹਨਤ ਕਰਕੇ ਕਮਾ ਸਕਦੇ ਨੇ। ਇਹਨਾਂ ਨੂੰ ਆਪਣੀ ਰੋਟੀ ਲਾਉਣੀ ਪੈ ਜੇ, ਕਿਤੋਂ ਅਰੇਂਜ ਕਰਕੇ ਖਾਣੀ ਪੈ ਜੇ, ਓਨੇ ਕੁ ਤਿਆਰ ਕੀਤੇ ਹੋਏ ਨੇ। ਜੋ ਆਪਣੇ ਫਰਜ਼ ਨੇ ਉਹ ਅਸੀਂ ਕਰਾਂਗੇ, ਪਰ ਅਸੀਂ ਇਹਨਾਂ ਨੂੰ ਜਿਹੜੀ ਬੇਸਿਕ ਇਹਨਾਂ ਦੀ ਇੰਪਰੂਵਮੈਂਟ ਕਰਨੀ ਸੀ ਉਹ ਅਸੀਂ ਕਰ ਚੁੱਕੇ ਹਾਂ। ਸੋ ਅਸੀਂ ਪ੍ਰਾਊਡ ਪੇਰੈਂਟਸ ਵੀ ਹਾਂ। ਦੋਨੇ ਬੱਚੇ ਸਾਡੇ ਟੈਲੈਂਟਡ ਨੇ, ਆਖੇ ਲੱਗਦੇ ਨੇ, ਚਾਹੇ ਦੋਸਤੀ 'ਚ ਆਖੇ ਲੱਗ ਜਾਣ, ਚਾਹੇ ਮਾਂ ਪਿਓ ਵਾਲੀ। ਸਾਨੂੰ ਉਹ ਵੀ ਰਿਸਪੈਕਟ ਮਿਲਦੀ ਆ ਮਾਂ ਪਿਓ ਵਾਲੀ, ਸਾਨੂੰ ਦੋਸਤਾਂ ਵਾਲੀ। ਸਾਨੂੰ ਬਾਹਰ ਦੋਸਤਾਂ ਦੀ ਲੋੜ ਨਹੀਂ ਪੈਂਦੀ। ਅਸੀਂ ਫੈਮਿਲੀ 'ਚ ਇੰਨਾ ਖੁਸ਼ ਆ, ਕਿਤੇ ਜਾਣਾ ਹੋਵੇ ਟੂਰ 'ਤੇ ਅਸੀਂ ਇਕੱਠੇ ਜਾਂਦੇ ਹਾਂ, ਵਿਆਹ ਸ਼ਾਦੀ 'ਤੇ ਜਾਣਾ ਹੋਵੇ ਅਸੀਂ ਇੱਕ ਦੂਜੇ ਦੀ ਪਲਾਨ ਕਰਦੇ ਹਾਂ, ਤੂੰ ਆਹ ਪਾਈ, ਮੈਂ ਆਹ ਪਾਊਂ ਜਾਂ ਇੱਦਾਂ ਕਰਾਂਗਾ। ਅਸੀਂ ਉਹ ਜਿਹੜੀਆਂ ਦੋਸਤਾਂ ਵਾਲੀਆਂ ਅੱਜ ਕੀ ਕਰ ਸਕਦੇ ਹਾਂ, ਨਹੀਂ ਟਾਈਮ ਹੈਗਾ ਦੋਸਤਾਂ ਕੋਲ ਜਾਣ ਦਾ, ਤਾਂ ਅਸੀਂ ਉਹ ਕਮੀਆਂ ਇੱਕ ਦੂਜੇ 'ਚ ਪੂਰੀਆਂ ਕਰਦੇ ਹਾਂ।
ਤੇ ਸਾਡੀ ਫੈਮਿਲੀ ਬਹੁਤ ਫਰੈਂਡਲੀ ਹੈ। ਤੁਸੀਂ ਆ ਕੇ ਦੇਖੋ ਸਾਡੇ ਘਰ, ਸਾਡੇ ਘਰ ਦਾ ਮਾਹੌਲ ਥੋੜਾ ਅੱਡ ਹੀ ਹੁੰਦਾ।
ਵੈਸੇ ਵੀ ਪੈਂਡਿੰਗ ਹੈ ਨਾ ਤੁਹਾਡੇ ਘਰੇ ਆਉਣਾ, ਮੈਮ ਕਹਿ ਕਹਿ ਕੇ ਹਾਰ ਗਏ।
ਹਾਂ, ਉਹ ਪੈਂਡਿੰਗ ਹੈ।
ਹਾਂ, ਤੁਹਾਨੂੰ ਕਿੰਨੀ ਵਾਰ ਕਿਹਾ, ਤੁਸੀਂ ਆਂਦੇ ਨਹੀਂ ਹੁਣ।
ਨਹੀਂ ਨਹੀਂ, ਆਵਾਂਗੇ, ਬਹੁਤ ਜਲਦੀ ਆਉਂਗੀ। ਅੱਛਾ, ਮੈਨੂੰ ਐਂ ਦੱਸੋ ਕਿ ਸਕੂਲ ਦੇ ਵਿੱਚ ਫਿਰ ਫਰੈਂਡਸ ਨੇ, ਜੋ ਟੀਚਰਸ ਨੇ, ਉਹਨਾਂ ਨੂੰ ਤਾਂ ਪਤਾ ਹੀ ਹੋਣਾ ਹੈ ਨਾ ਤੁਹਾਡੀ ਵੈਬ ਸੀਰੀਜ਼ ਆ ਰਹੀ, ਕਿਉਂਕਿ ਵੈਸੇ ਸਭ ਨੂੰ ਪਤਾ ਚੱਲ ਗਿਆ। ਸੋ ਕੀ ਰਿਐਕਸ਼ਨਸ ਨੇ ਸਕੂਲ 'ਚ, ਕਿੱਦਾਂ ਦਿਲਨੂਰ ਸਪੈਸ਼ਲ ਟਰੀਟਮੈਂਟ ਮਿਲਦਾ ਹੈ ਫਰੈਂਡਸ ਵੱਲੋਂ, ਟੀਚਰਸ ਵੱਲੋਂ?
ਦੇਖੋ, ਇਹ ਤਾਂ ਮੈਂ ਨਹੀਂ ਕਹੂੰਗੀ ਵੀ ਸਪੈਸ਼ਲ ਟਰੀਟਮੈਂਟ ਮਿਲਦਾ, ਕਿਉਂਕਿ ਮੇਰੀ ਫਰੈਂਡ ਹੈ ਪ੍ਰਿਸ਼ਾ, ਉਹ ਵੀ ਕਾਫੀ ਜ਼ਿਆਦਾ ਯੂਜ਼ ਟੂ ਹੋ ਚੁੱਕੀ ਹੈ ਇਹਨਾਂ ਚੀਜ਼ਾਂ ਦੀ, ਟੀਚਰਸ ਯੂਜ਼ ਟੂ ਹੋ ਚੁੱਕੇ ਨੇ, ਤੇ ਬਸ ਉਹਨਾਂ ਨੇ ਇੱਕ ਵਾਰੀ ਪੁੱਛਣਾ ਹੁੰਦਾ, ਸ਼ੂਟ 'ਤੇ ਹੈ? ਹਾਂਜੀ ਮੈਮ।
ਤੇ ਛੁੱਟੀਆਂ ਛੁੱਟੀਆਂ ਮੈਨੇਜ ਹੋ ਜਾਂਦੀਆਂ?
ਹਾਂ, ਹੋ ਜਾਂਦੀ ਹੈ ਬਹੁਤ। ਮੇਰੇ ਟੀਚਰਸ ਬਹੁਤ ਕੋਆਪਰੇਟਿਵ ਨੇ, ਮੇਰੇ ਫਰੈਂਡਸ ਬਹੁਤ ਕੋਆਪਰੇਟਿਵ ਨੇ, ਅਸੀਂ ਬਹੁਤ ਵਧੀਆ ਕਰ ਲੈਂਦੇ ਮੈਨੇਜ। ਹੁਣ ਮੇਰੀਆਂ ਇੰਨੀਆਂ ਛੁੱਟੀਆਂ ਹੋਈਆਂ, ਮੇਰੀ ਸ਼ੂਟ ਚੱਲ ਰਹੀ ਸੀ ਤੇ ਬਹੁਤ ਛੇਤੀ ਛੇਤੀ ਕਵਰ ਹੋ ਜਾਂਦਾ। ਉੱਤੋਂ ਪਾਪਾ ਵੀ ਹੈਲਪ ਕਰ ਦਿੰਦੇ ਕਈ ਵਾਰ ਕੰਮ ਕੁਮ ਕਰਨ 'ਚ ਤੇ ਮੰਮਾ ਵੀ ਥੋੜ੍ਹਾ।
ਇਹ ਜਨਰੇਸ਼ਨ ਦੀ ਮੌਜ ਬੜੀ ਹੈ ਯਾਰ। ਅਸੀਂ ਨਾ ਸਕੂਲ ਮਤਲਬ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 7 ਵਜੇ ਤੱਕ ਹਨਾ, ਹੋਮਵਰਕ ਹੀ ਹੋਮਵਰਕ, ਕਾਪੀਆਂ ਹੀ ਕਾਪੀਆਂ। ਛੁੱਟੀ ਸਾਨੂੰ ਐ ਹੁੰਦੀ ਸੀ ਕਿਤੇ ਆ ਜਾਵੇ ਸਹੀ ਬਸ। ਪਰ ਇਹ ਤਾਂ ਸਕੂਲ ਗਏ ਹੀ ਨਹੀਂ 2019 ਤੋਂ ਬਾਅਦ। ਤੁਸੀਂ ਦੇਖ ਲਓ ਕਿੰਨਾ ਕੁ ਸਕੂਲ ਗਏ ਨੇ ਘਰੇ, ਮਤਲਬ ਇਹਨਾਂ ਦੀ ਤਾਂ ਫੁੱਲ ਮੌਜ ਲੱਗੀ ਹੋਈ ਹੈ।
ਆਨਲਾਈਨ ਚੱਲ ਰਿਹਾ ਸਾਰਾ ਕੁਝ।
ਆਨਲਾਈਨ ਚੱਲ ਰਿਹਾ, ਆਨਲਾਈਨ ਵੀ ਕਿੰਨਾ ਕੌਣ ਪੜ੍ਹਦਾ ਆਨਲਾਈਨ, ਇਹ ਗੱਲਾਂ ਹੀ ਨੇ ਆਨਲਾਈਨ ਵਾਲੀਆਂ ਹਨਾ। ਹੋਮਵਰਕਸ ਇਹਨਾਂ ਨੂੰ ਜ਼ਿਆਦਾ ਨਹੀਂ ਮਿਲਦੇ ਹੈਗੇ, ਉਹ ਨੋਟਸ ਬਣ ਕੇ ਆ ਜਾਂਦੇ ਨੇ। ਅੱਛਾ, ਇਹਦੀ ਜ਼ਿਆਦਾ ਮੌਜ ਹੈ, ਇਹਨੂੰ ਇੰਨਾ ਕੋਆਪਰੇਟ ਕਰਦੇ, ਇਹਦੀਆਂ ਫਰੈਂਡਸ ਇਹਦੀਆਂ ਕਾਪੀਆਂ ਲੈ ਜਾਂਦੀਆਂ ਨੇ ਵੀ ਤੂੰ ਸ਼ੂਟ ਤੇ ਜਾ, ਅਸੀਂ ਤੇਰੀ ਬਣਾ ਕੇ ਲੈ ਆਵਾਂਗੇ। ਸਾਡੇ ਤਾਂ ਮਤਲਬ ਇਹ ਇੰਨੇ ਲੱਕੀ ਨੇ ਨਾ ਬੱਚੇ, ਤੇ ਖਾਸ ਕਰ ਛੁੱਟੀਆਂ, ਅਸੀਂ ਤਾਂ ਇਹਨਾਂ ਨੂੰ ਕਹਿੰਦੇ ਹੁੰਦੇ ਵੀ ਜਿੰਨੀਆਂ ਛੁੱਟੀਆਂ ਤੁਸੀਂ ਇੱਕ ਮਹੀਨੇ 'ਚ ਕਰ ਲਈਆਂ, ਸਾਨੂੰ ਸਾਲ 'ਚ ਨਹੀਂ ਸੀ ਹੁੰਦੀਆਂ। ਹਾਂ, ਤੇ ਸਾਡੀ ਫੀਸ ਵੀ ਘੱਟ ਹੁੰਦੀ ਸੀ, ਸਾਨੂੰ ਛੁੱਟੀਆਂ ਵੀ ਘੱਟ ਹੁੰਦੀਆਂ ਸੀ। ਇਹਨਾਂ ਦੀ ਫੀਸ ਵੀ ਇੰਨੀ ਜ਼ਿਆਦਾ ਤੇ ਇਹਨਾਂ ਨੂੰ ਛੁੱਟੀਆਂ ਵੀ ਇੰਨੀਆਂ ਜ਼ਿਆਦਾ। ਮੈਨੂੰ ਲੱਗਦਾ ਪਿਛਲੇ 5 ਸਾਲਾਂ 'ਚ ਕੋਈ ਸਕੂਲ ਸਕਾਲ ਵਾਲੀ ਗੱਲ ਹੋਈ ਹੈ। ਤੇ ਕਈ ਵਾਰ ਤਾਂ ਦਿਲ ਕਰਦਾ ਹੁੰਦਾ ਐਵੇਂ ਫ੍ਰੀ ਦੀ ਫੀਸ ਭਰਦੇ ਆ ਸਕੂਲੇ। ਹਾਂ,
ਨਾ ਰੱਖੋ ਇੱਧਰ, ਸਭ ਉਂਗਲਿਆ ਜਾਣਾ।
ਨਹੀਂ ਨਹੀਂ, ਉਹ ਨਹੀਂ, ਕੰਪਲੇਂਟਸ ਤਾਂ ਨਹੀਂ ਕਰਨਗੇ ਹੁਣ ਹੈ?
ਨਹੀਂ ਕੰਪਲੇਂਟਸ ਨਹੀਂ ਹੈ, ਹੁਣ ਕੀ ਕਰੀਏ, ਸਮਾਂ ਉਹੋ ਜਿਹਾ ਵਾ ਹਨਾ। ਪਰ ਅਸੀਂ ਫਿਰ ਟਾਈਮ ਬਹੁਤ ਅੱਛਾ ਸਪੈਂਡ ਕਰਦੇ ਹਾਂ। ਇੰਨਾ ਕੁ ਹੋ ਜਾਂਦਾ ਵੀ ਜਿਵੇਂ ਅਸੀਂ ਬਹੁਤ ਘੱਟ ਸਮਾਂ ਸਪੈਂਡ ਕੀਤਾ ਨਾ। ਮੈਂ ਨਾਨਕੇ ਚਾਹੇ ਪਲਿਆ, ਨਾਨਾ ਨਾਨੀ ਨਾਲ ਮਤਲਬ ਸਕੂਲ 'ਚ ਹੀ ਲੰਘ ਜਾਂਦੇ ਸੀ 10-10 ਘੰਟੇ, ਪਰ ਹੁਣ ਅਸੀਂ ਬਹੁਤ ਇਕੱਠਾ ਟਾਈਮ ਸਪੈਂਡ।
ਨਹੀਂ, ਬਹੁਤ ਜ਼ਰੂਰੀ ਹੈ, ਕਿਉਂਕਿ ਜਿੱਦਾਂ ਦਾ ਹੁਣ ਟਾਈਮ ਚੱਲ ਰਿਹਾ, ਦੌਰ ਚੱਲ ਰਿਹਾ, ਮੋਬਾਈਲ ਫੋਨਸ ਦੇ ਕਰਕੇ ਅਸੀਂ ਆਪਣੀ ਫੈਮਲੀਜ਼ ਦੇ ਨਾਲ ਕਨੈਕਟ ਨਹੀਂ ਹੋ ਪਾਉਂਦੇ, ਹੈ ਨਾ? ਸੋ ਮੈਨੂੰ ਲੱਗਦਾ ਕਿ ਇਹ ਚੀਜ਼ ਬੈਸਟ ਹੈ, ਹੈ ਨਾ, ਜਿੱਦਾਂ ਤੁਸੀਂ
ਸਾਡੇ ਅਲਾਊਡ ਨਹੀਂ ਹੈਗਾ ਮੋਬਾਈਲ ਸਾਡੇ ਘਰ 'ਚ ਮੋਬਾਈਲ, ਇਹਦੇ ਕੋਲ ਹਜੇ ਤੱਕ ਮੋਬਾਈਲ ਨਹੀਂ, ਛੋਟੇ ਨੂੰ ਅਲਾਊਡ ਨਹੀਂ ਹੈਗਾ। ਸਿਰਫ ਕੰਮ ਕਰਨਾ ਤਾਂ ਇੱਕ ਅਸੀਂ ਮੋਬਾਈਲ ਰੱਖਿਆ ਹੋਇਆ ਵਿਦਆਊਟ ਇੰਟਰਨੈਟ ਵਾਲਾ, ਉਹ 'ਤੇ ਫੋਟੋਆਂ ਕਰਕੇ ਸੈਂਡ ਤੇ ਇਹਨਾਂ ਨੂੰ ਉਹ ਦਿੱਤਾ ਹੋਇਆ। ਹਾਂ, ਇਹਨਾਂ ਨੂੰ ਕੋਈ ਲੋੜ ਆ ਸਾਡੇ ਫੋਨ ਯੂਜ਼ ਕਰ ਸਕਦੇ ਨੇ। ਇਹ ਨਹੀਂ ਕਿ ਅਸੀਂ ਕਮਿਊਨੀਕੇਸ਼ਨ ਤੋਂ ਦੂਰ ਰੱਖਿਆ ਹੋਇਆ। ਫਾਲਤੂ ਦੀ ਸਾਡੇ ਘਰ ਕੋਈ ਨਹੀਂ, ਟੀਵੀ ਨਹੀਂ ਅਲਾਊਡ ਜ਼ਿਆਦਾ। ਲਿਮਿਟ ਆ, ਹਰੇਕ ਚੀਜ਼ ਦੀ ਲਿਮਿਟ ਆ। ਆਪਾਂ ਬਹਿੰਦੇ ਹਾਂ, ਆਪਾਂ ਹੱਸਦੇ ਹਾਂ, ਖੇਡਦੇ ਹਾਂ, ਅਸੀਂ ਗੇਮਾਂ ਖੇਡਦੇ ਹਾਂ, ਅਸੀਂ ਇਕੱਠੇ ਰੋਟੀ ਬਣਾਉਂਦੇ ਹਾਂ, ਅਸੀਂ ਇਕੱਠੇ ਬਹਿ ਕੇ ਖਾਂਦੇ ਹਾਂ ਤੇ ਘੁੰਮਣ ਚਲੇ ਜਾਈਦਾ। ਇਹ ਨਹੀਂ ਵੀ ਕੋਈ ਸਾਡੇ ਇਹ ਨਹੀਂ ਹੈਗਾ ਵੀ ਅਸੀਂ ਤਿੰਨ ਜਾਣੇ ਇਕੱਠੇ ਬੈਠੇ ਤਾਂ ਚੌਥਾ ਬੰਦਾ ਫੋਨ ਲੈ ਕੇ ਕਮਰੇ 'ਚ ਕਿਤੇ ਬੈਠਾ ਰਹੂਗਾ ਨਾ। ਜੇ ਬਾਹਲਾ ਲਿਮਿਟ ਤੋਂ ਬਾਹਰ ਫਿਰ ਛਿੱਤਰ ਪੇੜ ਕਰ ਦਿੰਦਾ ਹੁੰਦਾ ਮੈਂ।
ਸੋ ਮਤਲਬ ਨਹੀਂ, ਇਹ ਵੀ ਇਸ ਚੀਜ਼ 'ਚ ਹੁਣ ਮੈਨੇਜ ਕਰਦੇ ਆ। ਹਾਂ,
ਅੱਛਾ, ਵੈਸੇ ਕੁੱਟ ਕਿਹੜੀ ਗੱਲ ਤੋਂ ਪਈ ਹੈ? ਇਹੀ ਫੋਨ ਵਾਲੀ ਗੱਲ ਤੋਂ ਜਾਂ ਵੈਸੇ ਹੀ?
ਬਹੁਤ ਵਾਰ ਜਿੱਦਾਂ ਛੋਟੇ ਹੁੰਦੇ ਪਈ ਆ, ਹੁਣ ਤਾਂ ਚਲੋ ਥੋੜੀ ਘੱਟ ਆ, ਅੱਜ ਕੱਲ੍ਹ ਤਾਂ ਥੋੜੇ ਡਾਂਟਦੇ ਹੋਏ ਹੋਏ ਨੇ, ਹਨਾ, ਮਤਲਬ ਬਹੁਤ ਘੱਟ ਪਈ ਆ। ਬਟ ਇੱਕ ਵਾਰ ਮੈਨੂੰ ਯਾਦ ਆ ਜਦੋਂ ਮੈਂ ਚੌਲ ਸਾੜਤੇ ਸੀ, ਉਦੋਂ ਮੈਂ ਚੌਲ ਸਾੜਤੇ ਸੀ, ਮੈਨੂੰ ਕਹਿ ਕੇ ਗਈ ਸੀ ਵੀ ਚੌਲ ਬੰਦ ਕਰਦੀ, ਪਰ ਮੈਂ ਕੀਤੇ ਨਹੀਂ, ਫਿਰ ਸੜ ਗਏ ਫਿਰ।
ਅੱਛਾ, ਕੁਕਿੰਗ 'ਚ ਕੀ ਕੀ ਕਰ ਲੈਂਦੇ ਹੋ?
ਮੈਂ ਸਬਜ਼ੀ ਬਣਾ ਲੈਂਦੀ ਹਾਂ, ਰੋਟੀ ਬਣਾ ਲੈਂਦੀ ਹਾਂ।
ਸਾਰੀਆਂ ਸਬਜ਼ੀਆਂ ਬਣਾ ਲੈਂਦੇ ਹੋ?
ਹਾਂ, ਮੈਂ ਸਾਰੀਆਂ ਸਬਜ਼ੀਆਂ ਬਣਾ, ਤੜਕਾ ਤਾਂ ਇੱਕ ਹੀ ਪੈਣਾ ਸਾਰਿਆਂ 'ਚ, ਬਣਾ ਦਿਓ। ਤੇ ਪਾਪਾ ਦੀ ਸਾਰੀ ਡਾਈਟ ਮੈਂ ਬਣਾਉਂਦੀ ਕਿਉਂਕਿ ਪਾਪਾ ਬਹੁਤ ਹੈਲਥ ਕੌਨਸ਼ੀਅਸ ਨੇ, ਤਾਂ ਕਰਕੇ। ਹਾਂ।
ਅੱਛਾ, ਡਾਈਟ ਦਾ ਕੀ ਚੱਲਦਾ ਤੁਹਾਡਾ?
ਡਾਈਟ ਬਸ ਵੀ ਬਸ ਲਿਮਿਟਿਡ ਖਾਣਾ, ਜਿੰਨੀ ਕੁ ਲੋੜ ਆ, ਜਿੰਨਾ ਕੁ ਐਕਸਰਸਾਈਜ਼ ਕਰਦੇ ਆ ਉਨਾ ਕੁ ਖਾਣਾ, ਕਿਉਂਕਿ ਸਿਹਤ ਹੀ ਆ ਜਿਹਨੇ ਨਾਲ ਜਾਣਾ, ਹੈ ਨਾ। ਸੋ ਕੋਸ਼ਿਸ਼ ਕਰੀਦੀ ਆ ਵੀ ਜਿੰਨਾ ਖਾਓ ਵਧੀਆ ਖਾਓ, ਅਤੇ ਊਂ ਐਵੇਂ ਕਦੇ ਮਹੀਨੇ 2 ਮਹੀਨੇ ਬਾਅਦ ਚੱਲ ਆਊਟਡੋਰ ਹੋ ਗਿਆ ਤਾਂ ਹੋ ਗਿਆ, ਅਦਰਵਾਈਜ਼ ਅਸੀਂ ਵੈਸੇ ਘਰੇ ਹੀ ਉਹ ਚੀਜ਼ਾਂ ਬਹੁਤ ਅੱਛੀਆਂ ਬਣ ਜਾਂਦੀਆਂ। ਅੱਜ ਕੱਲ੍ਹ ਹਰੇਕ ਚੀਜ਼ ਦੀ YouTube 'ਤੇ ਨੌਲੇਜ ਹੈਗੀ ਆ, ਦੇਖ ਕੇ ਘਰੇ ਬਣਾ ਲਈਦੀਆਂ। ਬਹਾਨੇ ਨਾਲ ਟਾਈਮ ਬਹਾਨਾ ਹੈ ਸਾਡਾ, ਅਸੀਂ ਕਿੱਦਾਂ ਟਾਈਮ ਸਪੈਂਡ ਕਰ ਸਕਦੇ ਹਾਂ ਇਕੱਠਿਆਂ ਨਾਲ। ਆ ਜਾ ਅੱਜ ਗੋਲ ਗੱਪੇ ਬਣਾਉਂਦੇ ਹਾਂ, ਆ ਜਾ ਅੱਜ ਚਾਟ ਬਣਾਉਂਦੇ ਹਾਂ, ਤੂੰ ਆਹ ਕੱਟ ਲਾ, ਤੂੰ ਉਹ ਕੱਟ ਲਾ। ਉਹ ਬਹਾਨੇ ਹੀ ਨਾ ਅਸੀਂ ਇੱਕ ਦੂਜੇ ਤੋਂ ਟਾਈਮ ਚੋਰੀ ਕਰਦੇ ਰਹਿੰਦੇ ਹਾਂ। ਸ਼ੂਟਿੰਗਾਂ 'ਤੇ ਜਾਈਦਾ, ਕਈ ਵਾਰ ਨਹੀਂ ਵੀ ਮਿਲੀਦਾ, ਤਾਂ ਫਿਰ ਇਹੋ ਜਿਹਾ ਮੌਕਾ ਅਸੀਂ ਛੱਡਦੇ ਨਹੀਂ ਇਕੱਠੇ ਸਪੈਂਡ ਕਰਨ ਵਾਲਾ।
ਅੱਛਾ, ਸਟੂ ਪਲੱਸ ਟੀਨਸ, ਸਟੂ ਟੀਨਸ, ਸਟੂਡੈਂਟਸ ਔਰ ਟੀਨੇਜਰਸ ਦੀ ਹੈ ਨਾ ਕਹਾਣੀ ਹੈ, ਇਹਦੇ ਬਾਰੇ ਵੀ ਜ਼ਰੂਰ ਥੋੜਾ ਜਿਹਾ ਦੱਸੋ ਤੁਸੀਂ।
ਸਟੂਟੀਨਸ ਜਿਵੇਂ ਨਾਮ ਤੋਂ ਹੀ ਪਤਾ ਵਾ, ਇਹ ਹੈਗੀ ਕਹਾਣੀ ਆਪਣੇ ਲਾ ਲਓ 9ਵੀਂ, 10ਵੀਂ, 11ਵੀਂ, 12ਵੀਂ ਇਸ ਏਜ ਗਰੁੱਪ ਦੀ। ਇਸ ਏਜ ਗਰੁੱਪ 'ਚ ਨਾ ਬੱਚੇ ਨੇ ਜਿਹੜੇ, ਉਹਨਾਂ ਦੀਆਂ ਇੱਛਾਵਾਂ ਵੀ ਹੈ ਨਾ, ਜਿਹਨੂੰ ਆਪਾਂ ਕੀ ਕਹਿੰਦੇ ਹੁੰਦੇ, ਹਾਰਮੋਨਲ ਚੇਂਜਿਸ ਹੁੰਦੇ ਨੇ, ਉਹਨਾਂ ਦੇ ਸ਼ੌਂਕ ਚੇਂਜ ਹੋ ਜਾਂਦੇ ਨੇ। ਇੱਕ ਨਾ ਉਹਨਾਂ ਨੂੰ ਅਟਰੈਕਸ਼ਨ ਬੜੀ ਹੁੰਦੀ ਹਰੇਕ ਚੀਜ਼ ਵੱਲ, ਮੋਬਾਈਲ ਵੱਲ, ਫਿਲਮਾਂ ਵੱਲ ਜਾਂ ਘੁੰਮਣ ਫਿਰਨ ਵੱਲ। ਕਿਸੇ ਨੂੰ ਦੇਖ ਕੇ ਉਹ ਬਹੁਤ ਛੇਤੀ ਅਟਰੈਕਟ ਹੋ ਜਾਂਦੇ ਨੇ, ਯਾਰ ਇਹਦੇ ਕੋਲ ਆਹ ਗੱਡੀ ਆ, ਮੈਨੂੰ ਵੀ ਚਾਹੀਦੀ ਆ, ਇਹਦੇ ਕੋਲ ਆਹ ਮਤਲਬ ਅਸੈਸਰੀ ਆ, ਮੈਨੂੰ ਚਾਹੀਦੀ ਆ। ਉਹ ਜਿਹੜਾ ਇਹ ਏਜ ਹੁੰਦੀ ਆ ਨਾ, ਇਹ ਸਿੱਖਣ ਦੀ ਏਜ ਹੁੰਦੀ ਆ। ਇਹ ਹੁੰਦੀ ਅਸਲ 'ਚ ਉਹ ਜਿਹੜੀ ਆਪਾਂ ਕਹਿੰਦੇ ਹੁੰਦੇ ਸੀ ਵੀ ਕੋਰੇ ਕਾਗਜ਼ ਵਾਲੀ ਜਾਂ ਚਿੱਟੇ ਕਾਗਜ਼ ਵਾਲੀ। ਹੁਣ ਇਸ ਟਾਈਮ ਜੋ ਤੁਹਾਡੇ ਬੱਚੇ 'ਤੇ ਲਿਖਿਆ ਗਿਆ, ਉਹ ਸਾਰੀ ਉਮਰ ਤੁਸੀਂ ਵੀ ਨਹੀਂ ਮਿਟਾ ਸਕਦੇ ਤੇ ਪੂਰਾ ਸਮਾਜ ਰਲ ਜੇ ਉਹ ਨਹੀਂ ਮਿਟਾ ਸਕਦਾ। ਸੋ ਇਹ ਸਟੂਟੀਨਸ, ਸਟੂਡੈਂਟ ਪਲੱਸ ਟੀਨਸ, ਇਹ ਉਸ ਸਮੇਂ ਦੀ ਕਹਾਣੀ ਹੈ, ਸਕੂਲ ਦੀ ਕਹਾਣੀ ਹੈ। ਅਸੀਂ ਵੀ ਬਹੁਤ ਮਿਸ ਕਰਦੇ ਹਾਂ, ਤੁਸੀਂ ਵੀ ਮਿਸ ਕਰਦੇ ਹੋਵੋਗੇ। ਸਕੂਲ ਟਾਈਮ ਕੌਣ ਨਹੀਂ ਮਿਸ ਕਰਦਾ? ਉਹ ਸ਼ਰਾਰਤਾਂ, ਉਹ ਨਕਲਾਂ, ਉਹ ਟੀਚਰਾਂ ਦੀਆਂ ਨਕਲਾਂ ਲਾਉਣੀਆਂ, ਹੈ ਨਾ, ਉਹ ਦੋਸਤਾਂ ਨਾਲ ਖੁੰਦਕਬਾਜੀ, ਰੜਕਬਾਜੀ, ਯਾਰੀਆਂ, ਹੈ ਨਾ, ਪੇਪਰਾਂ 'ਚ ਚੀਟਿੰਗਾਂ ਅਤੇ ਆਪਣੇ ਆਪ ਨੂੰ ਸੁਪੀਰੀਅਰ, ਜੇ ਪਾਇਲਟ ਪੈਨ ਵੀ ਆ ਤਾਂ ਸੁਪੀਰੀਅਰ ਸਮਝਣਾ, ਇਹ ਚੀਜ਼ਾਂ। ਅਤੇ ਉਹਨਾਂ ਹੀ ਟਾਈਮ ਦੇ ਵਿੱਚ ਕੋਈ ਤੁਹਾਡੀ ਗਲਤ ਸੰਗਤ ਹੋ ਜਾਣੀ, ਤੁਸੀਂ ਨਸ਼ਿਆਂ 'ਚ ਜਾ ਰਹੇ ਹੋ, ਕੋਈ ਤੁਹਾਨੂੰ ਰੋਕ ਰਿਹਾ, ਜਾਂ ਬੱਚੇ ਛੋਟੀਆਂ ਛੋਟੀਆਂ ਚੋਰੀਆਂ ਵੀ ਘਰੇ ਕਰਨ ਲੱਗ ਜਾਂਦੇ ਨੇ, ਹੈ ਨਾ, ਉਹ ਚੀਜ਼ਾਂ। ਅਤੇ ਇਹੀ ਜਿਹੜੀ ਏਜ ਆ ਜਿਹਦੇ 'ਚ ਕਮਿਊਨੀਕੇਸ਼ਨ ਗੈਪ ਪੈਂਦਾ, ਕਿਉਂਕਿ ਪੇਰੈਂਟਸ ਸਮਝਾਉਂਦੇ ਉਹਨਾਂ ਨੂੰ ਛੋਟੇ ਬੱਚੇ ਸਮਝ ਕੇ, ਉਹਨਾਂ ਲਈ ਅੱਜ ਵੀ ਬੱਚੇ ਹੁੰਦੇ ਆ ਉਹ, ਹੈ ਨਾ। ਅਤੇ ਜਿਹੜੇ ਬੱਚੇ ਨੇ ਉਹ ਸਮਝਦੇ ਵੀ ਅਸੀਂ ਹੁਣ ਵੱਡੇ ਹੋ ਗਏ, ਸਾਡੇ ਨਾਲ ਦਾ ਟਰੀਟ ਨਾ ਕਰੋ। ਇਹ ਸਾਰਾ ਜਿਹੜਾ ਤਾਣਾ ਬਾਣਾ ਉਹਨੂੰ ਅਸੀਂ ਮਿਲਾ ਕੇ ਬਣਾਈ ਆ ਅਤੇ ਥੋੜ੍ਹੀ ਜਿਹੀ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਅਸਲ 'ਚ ਬਹੁਤ ਈਜ਼ੀ ਆ, ਇਹਨੂੰ ਥੋੜ੍ਹਾ ਸਮਝਣਾ ਹੀ ਹੈ।
ਉਹ ਦਿਖਾਇਆ।
ਸੋ ਕਾਸਟ ਕਿੱਦਾਂ ਫਾਈਨਲ ਹੁੰਦੀ ਹੈ? ਔਰ ਇਹ ਜਿਹੜਾ ਵੈਬ ਸੀਰੀਜ਼ ਹੈ, ਇਹ ਮਤਲਬ ਜਾਗਰੂਕਤਾ ਤਾਂ ਫੈਲਾਏਗੀ, ਹੈ ਨਾ, ਬੱਚਿਆਂ ਨੂੰ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਜਿਹੜੇ ਬਹੁਤ ਫਾਸਟ ਫਾਰਵਰਡ ਨੇ, ਬਹੁਤ ਐਡਵਾਂਸ ਨੇ, ਜਿਹੜੀਆਂ ਗਲਤੀਆਂ ਹੋਣਗੀਆਂ ਉਹਨਾਂ ਤੋਂ ਬਚਾਊਗੀ, ਰਾਈਟ?
ਨੈਚੁਰਲ।
ਮੈਸੇਜ ਹੈ ਕਿਤੇ ਨਾ ਕਿਤੇ। ਲੇਕਿਨ ਕਾਸਟ ਦਾ ਮੈਂ ਜ਼ਰੂਰ ਪੁੱਛਣਾ ਚਾਹੂੰਗੀ।
ਦੇਖੋ, ਕਾਸਟਿੰਗ ਸਭ ਤੋਂ ਪਹਿਲਾਂ
ਸਾਰੇ ਪੈਰੈਂਟਸ ਨੇ ਬੈਠ ਕੇ ਡਿਸਕਸ ਕੀਤਾ ਸੀ?
ਨਹੀਂ, ਇਹ ਡਿਸੀਜਨ ਐਕਚੁਅਲੀ ਕੀ ਹੈ ਕਿ ਇਹ ਡਿਸੀਜਨ ਹੁੰਦਾ ਡਾਇਰੈਕਟਰ ਦਾ। ਜਿਹੜੀ ਕਾਸਟਿੰਗ ਹੈ, ਇਹ ਡਾਇਰੈਕਟਰ ਦਾ ਡਿਸੀਜਨ ਹੁੰਦਾ ਹੈ ਨਾ। ਉਹਦੇ 'ਚ ਕੀ ਹੈ ਕਿ ਸਾਡੇ ਜਿਹੜੇ ਕਾਸਟਿੰਗ ਵਾਲੇ ਨੇ, ਜਿਹ 'ਚ ਸਾਡੇ ਪ੍ਰੋਡਿਊਸਰ ਵਰਿੰਦਰ ਨੇ ਵੀ ਬਹੁਤ ਹੈਲਪ ਕੀਤੀ ਆ, ਮੈਂ ਵੀ ਹੈਲਪ ਕੀਤੀ ਆ, ਡਾਇਰੈਕਟਰ ਨੇ ਵੀ ਹੈਲਪ ਕੀਤੀ ਆ, ਹੋਰ ਸਾਡੀ ਕਾਫੀ ਬੰਦਿਆਂ ਨੇ ਹੈਲਪ ਕੀਤੀ ਆ। ਉਹ ਇਹ 'ਚ ਨਾ ਆਪਸ਼ਨਾਂ ਲਈਆਂ ਜਾਂਦੀਆਂ ਨੇ। ਜਦੋਂ ਕਰੈਕਟਰ ਘੜਿਆ ਜਾਂਦਾ, ਉਸ ਕਰੈਕਟਰ ਨੂੰ ਕਿਹੜਾ ਬੰਦਾ ਸੂਟ ਕਰਦਾ, ਪਹਿਲਾਂ ਉਹਦੀਆਂ ਆਪਸ਼ਨਾਂ ਦੋ ਦੋ ਤਿੰਨ ਤਿੰਨ ਅਸੀਂ ਲਈਆਂ, ਫਿਰ ਉਹਨਾਂ ਦੋਨਾਂ ਤਿੰਨਾਂ ਚੋਂ ਅਸੀਂ ਆਡੀਸ਼ਨ ਕੀਤਾ, ਲੁੱਕ ਟੈਸਟ ਕੀਤੇ, ਫਿਰ ਜਿਹੜਾ ਬੈਸਟ ਨਿਕਲਿਆ ਉਹਨੂੰ ਦਿੱਤਾ ਗਿਆ। ਮਤਲਬ ਜੇ ਦਿਲਨੂਰ ਅੱਜ ਇਹ ਕਰੈਕਟਰ ਕਰ ਰਹੀ ਹੈ ਤਾਂ ਇਸ ਕਰਕੇ ਨਹੀਂ ਕਿ ਮੈਂ ਤੇ ਇਹ ਇਕੱਠੇ ਆ, ਇਹ ਡਿਜ਼ਰਵ ਕਰਦੀ ਆ। ਇਹਨੇ ਇੰਡਸਟਰੀ ਨੂੰ ਜਿੰਨਾ ਸਮਾਂ ਦਿੱਤਾ ਜਾਂ ਜਿੱਦਾਂ ਦੀ ਆਰਟਿਸਟ ਆ, ਜਾਂ ਹਾਂ ਯਾਰ ਇਹ ਇੱਦਾਂ ਸੋਹਣੀ ਲੱਗੂ ਇੱਦਾਂ ਬੋਲਦੀ। ਜੇ ਨਿਮਰਤ ਲਿਆ ਤਾਂ ਉਹ ਇਸ ਕਰਕੇ ਨਹੀਂ ਕਿ ਉਹ ਪ੍ਰੋਡਿਊਸਰ ਦਾ ਬੇਟਾ ਵਾ, ਇਸ ਕਰਕੇ ਬਿਲਕੁਲ ਨਹੀਂ ਨਿਮਰਤ ਨੂੰ ਲਿਆ ਗਿਆ। ਹਾਂ, ਉਹਦਾ ਚਿਹਰਾ, ਉਹਦਾ ਤੁਰਨਾ ਉਹ ਉੱਦਾਂ ਦਾ ਹੈਗਾ ਵਾ। ਜਾਂ ਹੋਰ ਵੀ ਬੱਚੇ ਜਿਹੜੇ ਤੁਸੀਂ ਕਾਸਟਿੰਗ ਦੇਖੋਗੇ, ਉਹ ਨੇਚਰ ਵਾਈਜ਼ ਦੇ ਸੂਟੇਬਲ ਕਰੈਕਟਰ ਲਏ ਗਏ ਨੇ। ਪਰ ਇਹਦੇ 'ਚ ਸਾਥ ਸਭ ਦਾ ਸੀ। ਲਾਸਟ ਡਿਸੀਜਨ ਹਮੇਸ਼ਾ ਡਾਇਰੈਕਟਰ ਦਾ ਹੁੰਦਾ ਵਾ ਵੀ ਹਾਂ ਯਾਰ ਮੈਨੂੰ ਇਹ ਠੀਕ ਆ, ਮੈਂ ਇਹਨੂੰ ਫਾਈਨਲ ਕਰੂੰਗਾ।
ਸੋ ਦਿਲਨੂਰ, ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹੀ ਕਹਿਣਾ ਚਾਹੂੰਗੀ ਕਿ ਪਹਿਲਾਂ ਤੁਸੀਂ ਸਾਡੇ ਟਾਈਟਲ ਟਰੈਕ ਨੂੰ ਬਹੁਤ ਪਿਆਰ ਦਿੱਤਾ ਤੇ ਟ੍ਰੇਲਰ ਰਿਲੀਜ਼ ਹੋ ਚੁੱਕਿਆ, ਤੁਸੀਂ ਉਹਨੂੰ ਵੀ ਜਾ ਕੇ ਬਹੁਤ ਜ਼ਿਆਦਾ ਪਿਆਰ ਦਿਓ। ਐਂਡ 23 ਨੂੰ ਸਾਡਾ ਫਰਸਟ ਐਪੀਸੋਡ ਆ ਰਿਹਾ ਹੈ ਸਟੂ ਟੀਨਸ ਵੈਬ ਸੀਰੀਜ਼ ਦਾ, ਜ਼ਰੂਰ ਜਾ ਕੇ ਦੇਖਿਓ ਐਂਡ ਸਾਨੂੰ ਰਿਵਿਊਜ਼ ਵੀ ਦਿਓ। ਨਿਮਰਤ ਪ੍ਰਤਾਪ ਅਫੀਸ਼ੀਅਲ ਚੈਨਲ ਤੇ ਆ ਰਿਹਾ ਤੇ ਜ਼ਰੂਰ ਦੇਖਿਓ।
ਸੋ ਐਪੀਸੋਡਸ ਕਿੰਨੇ ਹੋਣਗੇ?
ਐਪੀਸੋਡ ਦੇਖੋ 5 ਹੋਣਗੇ ਇਹਦੇ ਜੀ। ਹਾਂਜੀ, ਫਿਲਹਾਲ ਫਸਟ ਸੀਜ਼ਨ ਕੀਤਾ ਅਸੀਂ, ਇਹਨੂੰ ਕੰਟੀਨਿਊ ਕਰਾਂਗੇ। ਪਹਿਲੇ ਸੀਜ਼ਨ ਦੇ ਵਿੱਚ ਅਸੀਂ 5 ਐਪੀਸੋਡ ਕਰ ਰਹੇ ਹਾਂ, ਉਸ ਤੋਂ ਬਾਅਦ ਹਾਂਜੀ, ਸਭ ਸ਼ੂਟ, ਐਵਰੀਥਿੰਗ is ready, ਸਾਡਾ ਕੁਝ ਵੀ ਪੈਂਡਿੰਗ ਨਹੀਂ ਹੈਗਾ।
ਸ਼ੂਟ ਹੋ ਗਏ ਸਾਰੇ?
ਅਸੀਂ ਬਿਲਕੁਲ ਪ੍ਰੋਪਰ ਤਿਆਰ ਹੋ ਕੇ ਸਟੇਜ ਤੇ ਆਏ ਹਾਂ ਤੇ ਸਭ ਦਾ ਟਾਈਮ ਫਿਕਸ ਹੈ ਕਦੋਂ ਕਦੋਂ ਛੱਡਣਾ। ਜਿਸ ਤਰ੍ਹਾਂ ਅਸੀਂ ਪੋਸਟਰ 7 ਤਰੀਕ ਨੂੰ ਛੱਡਤਾ ਸੀਗਾ ਤੇ ਫਿਰ ਅਸੀਂ 10 ਤਰੀਕ ਨੂੰ ਐਕਚੁਅਲੀ ਆਹ ਕਾਨਫਰੰਸ ਹੈ ਜਿਹੜੀ ਟ੍ਰੇਲਰ ਲਾਂਚ ਦੀ, ਉਹ ਕਰਨੀ ਸੀਗੀ, ਪਰ ਆਪਣੇ ਹਾਲਾਤ ਤੁਹਾਨੂੰ ਪਤਾ ਫਿਰ ਦੇਸ਼ ਦੇ, ਤਾਂ ਫਿਰ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਕੋਆਪਰੇਟ ਕਰੀਏ ਦੇਸ਼ ਦੇ ਨਾਲ, ਫਿਰ ਤਾਂ ਅਸੀਂ ਐਕਸਟੈਂਡ ਕਰ ਲਿਆ। ਹੁਣ 23 ਤਰੀਕ ਨੂੰ ਪਹਿਲਾ ਐਪੀਸੋਡ ਆ ਰਿਹਾ ਵਾ, ਉਸ ਤੋਂ ਬਾਅਦ ਹਰੇਕ ਐਪੀਸੋਡ ਦੀਆਂ ਡੇਟਸ ਫਾਈਨਲ ਨੇ, ਕੰਟੀਨਿਊ ਆਉਂਦੇ ਰਹਿਣਗੇ।
ਉਮੀਦ ਕਰਦੇ ਹਾਂ ਕਿ ਬਹੁਤ ਸਾਰਾ ਪਿਆਰ ਮਿਲੇ ਦਿਲਨੂਰ ਤੁਹਾਡੇ ਕੈਰੈਕਟਰ ਨੂੰ, ਤੁਹਾਡੇ ਨੂੰ ਔਰ ਤੁਹਾਡੀ ਪੂਰੀ ਦੀ ਪੂਰੀ ਕਾਸਟ ਨੂੰ, ਠੀਕ ਹੈ? So thank you so very very much and best wishes for the web series. So ਇਸੀ ਜੀ ਮੇਰੇ ਨਾਲ ਦਿਲਨੂਰ ਔਰ ਵਿਕਰਮ ਜੀ, ਜਿਨ੍ਹਾਂ ਦੇ ਨਾਲ ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਵੈਬ ਸੀਰੀਜ਼ ਨੂੰ ਲੈ ਕੇ। ਸੋ ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।